ਇਹ ਇੱਥੇ ਬੈਠਾ, ਇੱਥੇ ਇਹ ਇੱਥੇ ਬੈਠਾ, ਇੱਥੇ ਇੱਥੇ ਬੈਠਾ।
Rest assured, rest assured sir, ਇਹ ਤਾਂ ਫਿਰ ਆਪਾਂ ਤੁਹਾਡਾ ਆਪਦਾ ਹਲਕਾ ਹੈ ਸਰ।
ਮਾਨਯੋਗ ਹਾਈ ਕੋਰਟ ਦਾ ਧੰਨਵਾਦ ਕਰਦਾ, ਹਾਈ ਕੋਰਟ ਦਾ ਧੰਨਵਾਦ ਕਰਦਾ।
ਬਿਲਕੁਲ
ਅਸੀਂ ਕੋਈ ਅੰਦਰ ਨਹੀਂ ਬੈਠੇਗੇ, ਕਿਸੇ ਦਫ਼ਤਰ 'ਚ ਬੈਠੇ ਆ ਤਾਂ ਦੱਸ ਦਿਓ, ਵਿਖਾਓ ਬਈ ਮੁੰਡਿਓ ਵੀਡੀਓ ਰਾਹੀਂ। ਬਾਹਰ ਬੈਠੇ ਆ ਖੁੱਲੇ ਆਸਮਾਨ 'ਚ, ਔਰ ਖੁੱਲੇ ਆਸਮਾਨ 'ਚ ਬੈਠੇ ਆ, ਔਰ ਇਹ ਤੁਹਾਡੇ ਭਾਈ ਬੈਠੇ ਆ, ਉਹਨਾਂ ਪੁਲਿਸ ਅਫਸਰਾਂ ਦੇ ਭਾਈ ਬੈਠੇ ਆ ਜਿਹੜੇ ਰਾਜਪੂਤ ਬਣ ਕੇ ਕੰਮ ਕਰਦੇ ਆ।
ਸਰ, ਮੇਰੀ ਰਿਕੁਐਸਟ ਹੈ
ਜਿਹੜਾ ਚੰਗਾ ਬੰਦਾ ਨਾ ਜਿਹਨੂੰ ਮੈਂ ਲਵਾਇਆ, ਉਹ ਦੂਜੀ ਵਾਰ ਆਉਂਦਾ ਨਹੀਂ, ਉਹ ਕਹਿੰਦਾ ਬਾਈ ਉਹਦਾ ਅਹਿਸਾਨ ਸੀ ਮੇਰੇ ਤੇ।
ਐਮਸੀਸੀ ਦੀ।
ਰਾਤੀ ਮੈਨੂੰ ਇੱਕ ਡੀਐਸਪੀ ਦਾ ਫੋਨ ਆਇਆ, ਅੱਜ ਉਹ ਡੀਐਸਪੀ ਬਣਿਆ, ਉਹ ਕਹਿੰਦਾ ਬਾਈ ਇਹਨਾਂ ਨੂੰ ਲੱਗਣਾ ਨਹੀਂ ਸੀ ਚਾਹੀਦਾ। ਠੀਕ ਹੈ, ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕਿ ਕੋਈ ਨਹੀਂ, ਇਤਰਾਜ਼ ਚੜ੍ਹਾਅ ਤਾਂ ਆਉਂਦੇ ਰਹਿੰਦੇ ਆ। ਆ ਟੱਪ ਗਿਆ ਸਮਾਂ ਇਹਨਾਂ ਦਾ, ਟੱਪ ਗਿਆ, ਪਰ ਯਾਰ ਦੇ 5 ਸਾਲ ਆ, ਆ ਵੀ ਸਾਲ ਮੇਰਾ, 6 ਸਾਲ ਔਖੇ ਹੋ ਜਾਣੇ ਆ ਟੱਪਣੇ,
ਹਾਂਜੀ ਹਾਂਜੀ ਹਾਂਜੀ, ਮੈਨੂੰ ਭੇਜ ਦਿਓ ਜਰਾ ਫਟਾਫਟ ਨਾ।
ਇਹ ਹਿਸਾਬ ਲਾ ਲਿਓ।
ਵੀਰ ਸਿੰਘ ਜੀਰਾ।
ਆ ਸਾਥੀਓ, ਮੈਂ ਦੱਸਣਾ ਚਾਹੁੰਦਾ ਕਿ ਲਾਈਟ ਬੰਦ ਕਰਤੀ। ਆ ਲਾਈਟਾਂ ਜਗਾਓ ਬਈ ਗੱਡੀ ਦੀਆਂ, ਗੱਡੀ ਦੀਆਂ ਲਾਈਟ।
ਉਹ ਲਾਈਟ ਜਗਾਓ ਯਾਰ, ਲਾਈਟ ਜਗਾਓ।
ਇਹੋ ਜਿਹਾ ਕੰਮ ਕਰਦੇ ਆ। ਤਹਿਸੀਲਦਾਰ ਸਾਹਿਬ ਆਏ, ਮੈਂ ਪਹਿਲਾਂ ਪਤਾ ਸੀ ਮੈਨੂੰ, ਕਿਉਂਕਿ ਮੈਂ ਧਰਨਿਆਂ ਚੋਂ ਹੀ ਐਮਐਲਏ ਬਣਿਆ, ਧਰਨਿਆਂ ਚੋਂ ਹੀ ਇੱਥੇ ਆਇਆ।
ਮੈਂ ਤਾਂ ਤੁਹਾਡੇ ਸਾਹਮਣੇ ਇੱਥੇ ਹਨੇਰੇ ਹਨੇਰੇ 'ਚ ਹੀ ਖੜਾ ਤੁਹਾਡੇ ਨਾਲ ਹੀ
ਇਸ ਕਰਕੇ ਇਹ ਆ ਕਿ ਇੱਕ ਤਹਿਸੀਲਦਾਰ ਸਾਹਿਬ, ਇੱਕ ਹੋਰ ਦੱਸ ਦਿਆਂ ਤੁਹਾਨੂੰ, ਇੱਥੋਂ ਦੀ ਜ਼ਿੰਮੇਵਾਰੀ ਜਿਹੜੀ ਆ, ਕਿਉਂਕਿ ਉਹਨਾਂ ਦੀ ਗੁੰਡਾਗਰਦੀ ਜਿਹੜੀ ਆ ਸ਼ਰੇਆਮ ਉਹ ਇੱਥੇ ਫਿਰਦੇ ਆ।
ਸਰ। ਅਸੀਂ ਪਰਸਨਲੀ ਇੰਸ਼ੋਰ ਕਰਾਂਗੇ ਸਰ।
ਰਾਤ ਨੂੰ ਮੇਰਾ ਕਿਸੇ ਬੰਦੇ ਦਾ ਨੁਕਸਾਨ ਹੋ ਜੇ, ਮੇਰੇ ਕਿਸੇ ਬੰਦੇ ਦੀ ਗੱਡੀਆਂ ਨਹੀਂ ਅੱਗੇ ਆਉਣ ਦਿੰਦੇਗੇ, ਉਹ ਰੋਡ ਤੇ ਖੜੀਆਂ ਨੇ। ਕਿਸੇ ਦੀ ਗੱਡੀ ਚੋਰੀ ਹੋ ਜੇ, ਕਿਸੇ ਦਾ ਕੋਈ ਨੁਕਸਾਨ ਹੋ ਜੇ, ਤਾਂ ਉਹਦਾ ਜ਼ਿੰਮੇਵਾਰ ਡੀਐਸਪੀ ਜੀਰਾ ਤੇ ਐਸਐਚਓ ਜੀਰਾ ਹੋਣਗੇ, ਕਿਉਂਕਿ ਉਹ ਰੋਕਦੇ ਆ ਉੱਥੇ, ਗੱਡੀਆਂ ਆਉਣ ਨਹੀਂ ਦਿੰਦੇ, ਉੱਥੇ ਖੜੀਆਂ ਨੇ। ਤੇ ਜੇ ਕੋਈ ਬੰਦਾ ਮਰ ਗਿਆ ਠੰਡ 'ਚ ਤੇ ਪਰਚਾ ਐਸਐਸਪੀ ਤੇ ਦਰਜ ਹੋਊਗਾ ਤੇ ਐਸਡੀਐਮ ਜੀਰੇ ਤੇ ਦਰਜ ਹੋਣਾ ਚਾਹੀਦਾ। ਮੈਂ ਹੁਣ ਵੀ ਮਾਨਯੋਗ ਹਾਈ ਕੋਰਟ ਕੋਲ ਸਵੇਰੇ ਫਿਰ ਤੇਰੀ ਤਰੀਕ ਆ, ਇਸ ਕਰਕੇ ਮੈਨੂੰ ਮਾਨਯੋਗ ਹਾਈ ਕੋਰਟ ਤੇ ਭਰੋਸਾ ਹੈ।
ਮੈਨੂੰ ਪਤਾ ਸਰ ਮੇਰੀ।
ਉਹਨਾਂ ਨੇ ਆਰਡਰ ਕੀਤੇ ਆ, ਕੱਲ ਨੂੰ ਸਾਨੂੰ ਪਤਾ ਹੈ ਕਿ ਉੱਥੋਂ ਟੀਮ ਆ ਰਹੀ ਏ। ਪਰ ਗੱਲ ਇਹ ਆ ਬਾਈ, ਤੁਸੀਂ ਉਹ ਹਰੇਕ ਬੰਦੇ ਨੂੰ, ਤੁਸੀਂ ਤਾਂ ਹਾਈ ਕੋਰਟ ਦੇ ਆਰਡਰ ਹੀ ਨਹੀਂ ਮੰਨਦੇ ਯਾਰ।
ਨਹੀਂ ਨਹੀਂ ਸਰ, ਅਸੀਂ ਜੋ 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 ਆਰਡਰਸ ਨੇ ਉਹਨਾਂ ਦੀ ਇਨ ਬਿਨ ਪਾਲਣਾ ਹੋਏਗੀ।
ਮੈਨੂੰ ਬਾਈ ਆ ਥਰੇਟਾ ਤੁਹਾਡਾ ਐਸਐਚਓ ਮਗਰ ਖੜਾ, ਪੁੱਛੋ। ਅਸੀਂ ਪ੍ਰੋਗਰਾਮ ਦਿੰਨੇ ਆ, ਠੀਕ ਹੈ, ਇਹ ਕੋਈ ਪਾਲਣਾ ਪੋਲਣਾ ਹਾਈ ਕੋਰਟ ਦਾ ਖੇਡ ਬਣਾਇਆ ਇਹਨਾਂ ਪੁਲਿਸ ਅਫਸਰਾਂ ਨੇ ਯਾਰ। ਇਹ ਕਹਿੰਦੇ ਸਾਡਾ ਕੀ ਹੈ ਬਾਈ, ਅਸੀਂ ਤਾਂ ਤਰੀਕਾ ਭੁਗਤਣ ਨੂੰ ਦੋ ਥਾਣੇਦਾਰ ਰੱਖੇ ਆ।
ਨਹੀਂ, ਇੱਦਾਂ ਦੀ ਸਰ ਕੋਈ ਗੱਲ ਨਹੀਂ। ਜੇ ਕਿਤੇ ਕੋਈ ਮਿਸਅੰਡਰਸਟੈਂਡਿੰਗ ਹੋ ਗਈ, ਮੈਂ ਮਾਫੀ ਮੰਗਦਾ ਫਿਰ ਵੀ।
ਮੈਂ ਨਾ ਕੋਈ ਗੱਲ ਨਹੀਂ ਵੀਰੇ, ਅਸੀਂ ਨਾ ਨਾ ਤੂੰ ਮੇਰਾ ਭਰਾ ਹੈ ਵੀਰੇ, ਮਾਫੀ ਨਹੀਂ ਮੰਗਣ ਦੀ ਲੋੜ।
ਮੇਰੀ ਰਿਕੁਐਸਟ ਹੈ ਕਿ ਆਪਾਂ ਅੱਜ ਆਪਾਂ ਸਰ, ਅੱਜ ਆਪਾਂ ਮੈਂ ਸਰ, ਹਾਂ,
ਮੈਨੂੰ ਤਾਂ ਵੀਡੀਓ ਚਾਹੀਦੀ ਆ ਜਿਹੜਾ 100 ਟੋਕਨ ਵੰਡਿਆ, ਤੇ ਮੈਂ ਵੀਡੀਓ ਲੋਕਾਂ ਨੂੰ ਵਿਖਾਊਂਗਾ ਕਿ ਮੇਰਾ ਇੱਕ ਬੰਦਾ ਵਿਖਾ ਦਿਓ, ਤੇ ਨਾਲੇ ਕੱਲੇ ਕੱਲੇ ਬੰਦੇ ਬਾਰੇ ਦੱਸੂੰਗਾ ਕਿ ਆਹ ਕਿਹੜੇ ਪਿੰਡ ਦਾ।
ਮੈਂ ਸਰ ਵੀਡੀਓ 'ਚ ਮੈਂ ਸਰ ਉਹ ਜੇ ਅਸੀਂ ਸਰ ਦੇਖੋ ਜਿਹੜੇ ਲਾਈਨ 'ਚ ਖੜੇ ਸੀ, ਅਸੀਂ ਸਾਰਿਆਂ ਨੂੰ ਦਿੱਤਾ ਸਰ ਟੋਕਨ।
ਜੀਰੇ ਦਾ ਨਹੀਂ ਹੋਊਗਾ ਉਹ। ਮੈਂ ਤਾਂ ਬਾਈ ਅੱਜ ਤੱਕ ਇਹ ਪ੍ਰੋਸੀਜਰ ਆ, ਇਹ ਰੂਲ ਆ ਕਿ ਟੋਕਨ ਪਿੱਛੋਂ ਵੰਡਿਆ ਜਾਂਦਾ।
ਸਰ ਪਿੱਛੋਂ ਵੀ ਵੰਡਾਏ ਸਰ, ਪਹਿਲੇ ਪਹਿਲੇ ਇਹਨਾਂ ਨੇ ਅੱਗੋਂ ਵੰਡਾਏ ਸੀ, ਫਿਰ ਬਾਅਦ 'ਚ ਮੈਂ ਸਪੈਸ਼ਲੀ ਜਾ ਕੇ ਪਿੱਛੋਂ ਦੀ ਵੰਡਾਏ।
ਦੱਸੋ ਜਗਦੀਪ ਜੀ, ਆ ਮਗਰ ਐਸਐਚਓ ਨੂੰ ਦੱਸੋ ਜੀ। ਚੁੱਪ ਯਾਰ।
ਗੱਲ ਕਰਨ ਦਿਓ ਯਾ ਬਾਈ ਨੂੰ।
ਚਲੋ ਸਰ, ਫਿਰ ਵੀ ਜੇ ਕੋਈ ਬੰਦਾ ਛੁੱਟ ਗਿਆ ਹਜੇ ਤੇ ਕੱਲ ਵੀ ਨੋਮੀਨੇਸ਼ਨਸ ਹੈਗੀ ਆ।
ਨਹੀਂ ਨਹੀਂ, ਇੱਕ ਮਿੰਟ, ਛੁੱਟ ਗਿਆ ਤਾਂ ਵੱਖਰੀ ਗੱਲ, ਦਿੱਤਾ ਕਿਹਨੂੰ ਇਹ ਦੱਸ ਦਿਓ।
ਮੈਂ ਉਹ ਨਹੀਂ ਦੱਸ ਮੈਂ ਦਿਖਾਣਾ ਸਰ, ਮੈਂ ਦਿਖਾਣਾ।
ਦਿੱਤੇ ਵਾਲਾ ਹੀ ਵਿਖਾ ਦਿਓ, ਦਿੱਤੇ ਵਾਲਾ ਹੀ ਵਿਖਾ ਦਿਓ।
ਇਹ ਤਾਂ ਨਹੀਂ ਸਰ, ਕੋਈ ਗੱਲ ਨਹੀਂ। ਬਾਕੀ
ਔਰ ਮੈਂ ਕਹਿੰਦਾ ਕਿ ਜੇ ਰਾਤ ਨੂੰ ਸੱਪ ਸੁੱਪ ਵੀ ਕਿਸੇ ਨੂੰ ਲੜ ਗਿਆ ਬਈ, ਉਹ ਵੀ ਇਹਨਾਂ ਦੇ ਪੇਟੇ ਹੀ ਪੈਣਾ,
ਠੰਡ 'ਚ ਤਾਂ ਨਹੀਂ ਆਉਂਦੇ।
ਕਿਉਂਕਿ ਝਾੜੂ ਵਾਲਿਆਂ ਦੀ ਸਰਕਾਰ ਆ ਤੇ ਇੰਨੇ ਮਾੜੇ ਹਾਲਾਤ ਯਾਰ ਤਹਿਸੀਲ ਦੇ, ਝਾੜੂ ਹੀ ਨਹੀਂ ਵੱਜਾ ਕਿਤੇ। ਤਹਿਸੀਲਦਾਰ ਸਾਹਿਬ, ਇੰਨਾ ਕੁ ਤਾਂ ਕੰਟਰੋਲ ਮਰੇ ਆ। ਠੀਕ ਹੈ, ਜਿਹੜਾ ਬੰਦਾ ਸਰਪੰਚ ਆ, ਤੁਸੀਂ ਮੈਨੂੰ ਦੱਸੋ ਕਿਹੜੀ ਰੂਲ ਬੁੱਕ 'ਚ ਲਿਖਿਆ ਕਿ ਉਹ ਇਲੈਕਸ਼ਨ ਲੜ ਸਕਦਾ?
ਕੱਲ ਲਾਸਟ ਕੱਲ ਕੱਲ ਸਰ, ਕੱਲ ਲਾਸਟ ਡੇ ਹੈਗਾ ਨੋਮੀਨੇਸ਼ਨ ਦਾ।
ਮੈਂ ਨਾ ਕਿਹੜੀ ਰੂਲ ਬੁੱਕ 'ਚ ਲਿਖਿਆ? ਮੈਂ ਐਮਐਲਏ ਬਣਿਆ ਉਦੋਂ ਸਰਪੰਚ ਸੀ, ਠੀਕ ਹੈ, ਤੇ ਮੈਨੂੰ ਤਾਂ ਅਸਤੀਫਾ ਦੇਣਾ ਪਿਆ ਬਈ।
ਬਿਲਕੁਲ।
ਠੀਕ ਹੈ, ਜਿਹੜਾ ਸਰਪੰਚ 60-60 ਲੱਖ ਦੇ ਕੇ ਬਣਿਆ, 30-30 ਲੱਖ ਐਮਐਲਏ ਨੂੰ ਦੇ ਕੇ ਬਣਿਆ, ਉਹ ਕਿਉਂ ਲੜੂਗਾ ਬਲਾਕ ਸੰਮਤੀ? ਉਹਦੇ 'ਚ ਤਾਂ ਕੋਈ ਗਾਰੰਟੀ ਨਹੀਂ ਹੁੰਦੀ, ਉਧਰ ਤਾਂ ਗੱਫੇ ਹੁੰਦੇ ਸਰਪੰਚੀ 'ਚ ਤਾਂ। ਆਈ ਆ ਬਈ, ਸੇਵ ਕਰ ਲਾ, ਡਾਊਨਲੋਡ ਕਰ ਲਾ ਤੇ ਹਾਈ ਕੋਰਟ ਦੇ ਵਕੀਲ ਨੂੰ ਭੇਜ ਆਪਣੇ ਨੂੰ, ਤੇ ਮਾਰਕ ਕਰਕੇ ਭੇਜਣੇ ਕਿ ਆਹ ਬੰਦੇ ਜਿਨ੍ਹਾਂ ਨੂੰ ਇਹਨਾਂ ਨੇ ਟੋਕਨ ਦਿੱਤੇ ਜੀਰੇ ਵਾਲਿਆਂ ਨੂੰ। ਇਸ ਕਰਕੇ ਜਮਾਂ ਹੀ ਜਿਹੜਾ ਨਾ ਹਨੇਰਗਰਦੀ ਕੀਤੀ ਤੁਸੀਂ।
ਨਾ ਨਾ, ਕੋਈ ਨਹੀਂ, ਕੋਈ ਨਹੀਂ।
ਅਸੀਂ ਤੁਹਾਡੇ ਨਾਲ ਧੋਖਾ ਨਹੀਂ ਕੀਤਾ, ਅਸੀਂ ਵੀਡੀਓ ਮੰਗਾ ਕੇ ਤੁਹਾਡੇ ਸਾਹਮਣੇ ਕਿਹਾ ਹੈ।
ਨਹੀਂ, ਮੈਂ ਤਾਂ ਸਰ ਹੁਣ ਵੀ ਕਹਿ ਰਿਹਾ ਕਿ ਕੱਲ ਜੇ ਨੋਮੀਨੇਸ਼ਨ ਨਹੀਂ ਐਕਸੈਪਟ ਹੋਣਗੇ ਤਾਂ ਫਿਰ ਵੀ ਆਪਾਂ ਇਸ ਚੀਜ਼ ਨੂੰ ਇਸ ਚੀਜ਼ ਦੇ ਵਿੱਚ ਨਹੀਂ ਹੈ ਸਰ, ਕੱਲ ਲਾਸਟ ਡੇ ਹੈਗਾ।
ਨਹੀਂ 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 ਨਹੀਂ, ਮੈਂ ਤਾਂ ਤੁਹਾਡੇ ਸਾਹਮਣੇ ਕਿਹਾ। ਐਸਡੀਐਮ ਸਾਹਿਬ, ਤੁਹਾਨੂੰ ਇਸ ਗੱਲ ਦਾ ਆਪਣਾ ਤਹਿਸੀਲਦਾਰ ਸਾਹਿਬ ਵਿਸ਼ਵਾਸ ਦਿਵਾਉਂਦੇ ਆ, ਮਹਾਰਾਜ ਤੁਹਾਨੂੰ ਐਸਡੀਐਮ ਹੀ ਬਣਾਵੇ।
Thank you.
ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਕਿ ਸਾਡਾ ਕੋਈ ਬੰਦਾ ਕੋਈ ਸ਼ਰਾਰਤ ਨਹੀਂ ਕਰੂਗਾ, ਸ਼ਾਂਤਮਈ ਧਰਨਾ ਹੈ।
Right sir.
ਪਰ ਇਹ ਆ ਕਿ ਬਾਹਰੋਂ ਕਿਸੇ ਨੂੰ ਰੋਕਣਾ ਨਹੀਂ।
ਮੇਰੀ ਸਰ ਇੱਕੋ ਰਿਕੁਐਸਟ ਹੈ ਸਰ।
ਇੱਕ ਮਿੰਟ, ਮੇਰੀ ਬੇਨਤੀ ਹੈ ਜੀ, ਬਾਹਰੋਂ ਕਿਸੇ ਨੂੰ ਰੋਕਣਾ ਨਹੀਂ, ਹਰੇਕ ਨੂੰ ਅੰਦਰ ਆਉਣ ਦਿਓ ਜਿਹੜਾ ਆਉਂਦਾ। ਪਰ ਇਹ ਹੈ ਕਿ ਜੇ ਕੋਈ ਸ਼ਰਾਰਤੀ ਅਨਸਰ ਆਇਆ, ਉਹਦਾ ਪਰਚਾ ਜਿਹੜਾ ਡੀਐਸਪੀ ਜੀਰੇ ਤੇ ਤੇ ਐਸਐਚਓ ਤੇ ਹੋਣਾ ਚਾਹੀਦਾ, ਐਸਐਸਪੀ ਤੇ ਵੀ ਹੋਣਾ ਚਾਹੀਦਾ।
ਸਰ ਐਮਸੀਸੀ ਸਰ ਨੂੰ ਸਰ ਤਜਰਬਾ ਇੰਨਾ ਹੈਗਾ ਐਮਸੀਸੀ ਦੀ ਗਾਈਡਲਾਈਨਸ ਨੂੰ ਸਰ।
ਤੁਸੀਂ ਸਰ ਪਰਚਾ ਦੇ ਦਿਓ, ਅਸੀਂ ਤਾਂ ਬਾਹਰ ਬੈਠੇ, ਬਾਹਰ ਵੀ ਲੋਕਤੰਤਰ ਦਾ ਇੱਕ ਤਾਂ ਬੰਨੇ ਤਾਂ ਲੋਕਤੰਤਰ ਦਾ ਗਲ ਹੀ ਘੁੱਟਤਾ ਤੁਸੀਂ, ਧੌਣ ਹੀ ਮਰੋੜਤੀ ਜਮਾਂ। ਤੇ ਅਸੀਂ ਤਾਂ ਮੰਗ ਮੰਗਦੇ ਪਏ ਕਿ ਬਈ ਲੋਕਤੰਤਰ ਬਚਾਉਣਾ ਹੈ, ਜਮਾਂ ਹੀ ਇਹ ਸੰਘੀ ਮਰੋੜਤੀ, ਜੀਰੇ ਵਾਲਿਆਂ ਨੂੰ ਟੋਕਣ ਦੇ ਦੇ ਕੇ ਸ਼ਹਿਰ ਵਾਲਿਆਂ ਨੂੰ।
ਮੈਂ ਦੂਜੀ ਵੀ ਭੇਜ ਦੂੰਗਾ ਸਰ ਵੀਡੀਓ।
ਦੂਜੀ ਭੇਜ ਦਿਓ, ਦੂਜੀ 'ਚ ਵੀ ਦੱਸ ਦੂੰਗਾ ਉਹ ਕਿੱਥੋਂ ਦੇ ਨੇ। ਠੀਕ ਹੈ, ਕੋਈ ਨਹੀਂ, ਤੁਸੀਂ ਆਪਦਾ ਸੁਨੇਹਾ ਦੇ ਦਿਓ, ਅਸੀਂ ਧਰਨਾ ਨਹੀਂ ਕੋਈ ਚੱਕਣਾ ਨਹੀਂ ਕੋਈ।
ਮੈਂ ਚਾਹ ਭਜਵਾਉਣਾ ਸਰ।
ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਨਹੀਂ ਨਹੀਂ ਸਰ, ਰਾਈਟ ਸਰ।
ਹਾਂ ਯਾਰ, ਜਾਂ ਤਾਂ ਮੈਨੂੰ ਬੋਲ ਲੈਂਦੇ ਕਰੋ, ਉਦੋਂ ਤਾਂ ਬੋਲੇ ਨਾ ਸਾਲਿਓ ਜਦੋਂ।
ਬੰਦ ਕਰ ਦਈਏ ਲਾਈਵ? ਕਰ ਦਈਏ ਜੀ ਬੰਦ?